ਅੱਜ ਇਸ ਮੋਰਚੇ ਨੂੰ ਸੌ ਦਿਨ ਹੋ ਗਿਆ ਵਾ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹ ਸੌ ਦਿਨ ਤੱਕ ਕੰਮ ਨਿਬੜਨਾ ਨਹੀਂ ਆ। ਆਉਣ ਵਾਲਾ ਜਿਹੜਾ ਸਮਾਂ ਵਾ, ਉਹ ਕਿਸਾਨਾਂ ਵਾਸਤੇ ਓਨਾ ਚਿਰ ਹੀ ਇਹ ਕਾਮਯਾਬ ਹੈ ਜਿੰਨਾ ਚਿਰ ਅਸੀਂ ਸੰਘਰਸ਼ ਕਰਦੇ ਆ। ਜੇ ਅਸੀਂ ਲੜਦੇ ਰਵਾਂਗੇ ਤੇ ਆਪਣੀਆਂ ਫਸਲਾਂ, ਆਪਣੀਆਂ ਨਸਲਾਂ ਬਚੀਆਂ ਰਹਿਣਗੀਆਂ। ਜੇ ਆਪਾਂ ਆਪਣੀ ਲੜਾਈ ਛੱਡ ਦਿੱਤੀ ਜਾਂ ਲੜਨਾ ਬੰਦ ਕੀਤਾ, ਸੋਚਣਾ ਖਰੇ ਕਾਂਗਰਸ ਆ ਜਾਏਗੀ ਜਾਂ ਝਾੜੂ ਵਾਲੇ ਆ ਜਾਣਗੇ ਤੇ ਲੋਕਾਂ ਦੇ ਹੱਕ ਮਿਲ ਜਾਣਗੇ, ਹੱਕ ਉਹਨਾਂ ਨੂੰ ਮਿਲਦੇ ਆ ਜਿਹੜੇ ਲੜਦੇ ਨੇ। ਇਹਦਾ ਕਰਕੇ ਆਪਣੀ ਲੜਾਈ ਨੂੰ ਬਰਕਰਾਰ ਰੱਖਣਾ ਵਾ। ਅੱਜ ਇਹ ਸੌ ਦਿਨ ਇਸ ਮੋਰਚੇ ਨੂੰ ਹੋਏ ਆ, ਪਹਿਲਾਂ ਵੀ ਬੜੇ ਮੋਰਚੇ ਲੱਗੇ ਨੇ, ਗਾਂਹ ਵੀ ਬੜੇ ਮੋਰਚੇ ਲੱਗਣੇ ਆ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਤੇ ਜੁਝਾਰੂ ਵਰਕਰ ਅੱਜ ਸ਼ੁਭਕਰਨ ਸਿੰਘ, ਜੋ ਆਪਣਾ ਨੌਜਵਾਨ ਇੱਕੀ ਤਰੀਕ ਨੂੰ ਸ਼ਹੀਦ ਹੋਇਆ ਸੀ, ਉਹਦਾ ਅੱਜ ਸੌ ਦਿਨ ਆਪਣਾ ਖਨੌਰੀ ਬਾਰਡਰ ਤੇ ਮਨਾਇਆ ਜਾ ਰਿਹਾ ਵਾ। ਸੋ ਸਾਰਾ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਜ਼ਿਲ੍ਹਾ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ ਵਾ ਤੇ ਸ਼ੁਭਕਰਨ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ ਤੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਆ, ਉਹ ਵੀ ਇੱਥੋਂ ਅੱਜ ਲਿਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮੈਂਬਰ ਸਾਹਿਬ।
ਅੱਜ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਅੱਜ ਬਾਈ ਪੰਜ ਵੀਹ ਸੌ ਚੌਵੀ ਨੂੰ ਸੌ ਦਿਨ ਪੂਰਾ ਹੋ ਗਿਆ ਤੇ ਅੱਜ ਸੌ ਦਿਨ ਸਾਡੇ ਆਪਣੇ ਲੀਡਰਾਂ ਨੇ ਦੱਸਿਆ ਪਹਿਲੋਂ ਕਿ ਨਾ ਇਹ ਆਖਰੀ ਆ ਤੇ ਨਾ ਇਹ ਪਹਿਲਾ ਹੀ ਆ, ਪਿੱਛੇ ਵੀ ਇਹ ਤੋਂ ਲੱਗੇ ਰਹੇ ਆ। ਤੇ ਅੱਜ ਜਿਹੜਾ ਮੋਰਚਾ ਅਗਲਾ ਫੈਸਲਾ ਲਊਗਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਵੱਲੋਂ ਉਹਦੇ ਤੇ ਪੂਰਾ ਉਤਰਿਆ ਜਾਊਗਾ, ਸਟੈਂਡ ਲਊਗੀ। ਅੱਜ ਜੋ ਲੀਡਰਾਂ ਦੇ ਹੁਕਮ ਹੋਣਗੇ, ਅੱਜ ਉਹਨੂੰ ਮੰਨਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਾ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ, ਖਨੌਰੀ ਬਾਰਡਰ ਤੇ ਇਸ ਵਕਤ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਦੇ ਜੁਝਾਰੂ ਵਰਕਰ ਖੜੇ ਆ।
ਸਾਰਿਆਂ ਨੂੰ ਮਿੰਟ ਮਿੰਟ ਬੁਲਾਈਏ।
ਅੱਜ ਆਪਣੇ ਮੋਰਚੇ ਲੱਗੇ ਨੂੰ ਇੱਥੇ ਸੌ ਦਿਨ ਪੂਰਾ ਹੋ ਚੁੱਕਾ ਵਾ। ਉਹ ਸੌ ਦਿਨ ਨੂੰ ਪੂਰਾ ਜਾਣਦੇ ਹੋਏ ਜਿਹੜਾ ਜਥੇਬੰਦੀਆਂ ਵੱਲੋਂ, ਉੱਤਰੀ ਭਾਰਤ ਦੀਆਂ ਜਥੇਬੰਦੀਆਂ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਸੌ ਦਿਨ ਮਨਾਉਣ ਦਾ ਦਿਨ ਰੱਖਿਆ ਸੀ, ਉਹਦੇ ਸੰਬੰਧ ਵਿੱਚ ਜਿਹੜਾ ਵੱਡੀ ਗਿਣਤੀ ਦੇ ਜਿਹੜੇ ਆ ਕਿਸਾਨ ਵੀਰ ਜਿਹੜੇ ਆਪਣੇ ਪਿੰਡਾਂ ਤੋਂ ਵੱਡੀਆਂ ਗੱਡੀਆਂ ਭਰ ਕੇ, ਟਰਾਲੀਆਂ ਭਰ ਕੇ ਇੱਥੇ ਪਹੁੰਚੇ ਆ ਤੇ ਅੱਜ ਸੌ ਦਿਨ ਮਨਾਉਣਗੇ।
ਆ ਲੈ।
ਨਾਲੇ ਜਿਹੜਾ ਆਪਣਾ ਸ਼ੁਭ ਕਿਰਨ ਵੀਰ ਸ਼ਹੀਦ ਹੋਇਆ ਸੀ, ਉਹਨਾਂ ਨੂੰ ਉਹਨਾਂ ਦੀ ਜਿਹੜੀ ਆ ਕੁਰਬਾਨੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ।
ਦਿਓ ਸਾਰੇ ਸਿੰਘਾਂ ਨੂੰ ਇਹਨੂੰ ਭਾਊ ਦੇ।
ਤੇ ਹੁਣ ਇਹ ਸਟੇਜ ਨੂੰ ਰਵਾਨਾ ਹੋਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।